ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿੱਦਾਂ ਕਿਸੇ ਇੱਕ ਗਲਤ ਫੈਸਲੇ ਨਾਲ ਜਾਂ ਕਿਸੇ ਇੱਕ ਵਿਅਕਤੀ ਦੇ ਕਿਸੇ ਇੱਕ ਗਲਤ ਫੈਸਲੇ ਨਾਲ ਕਿਵੇਂ ਉਹਦਾ ਆਪਣਾ ਜੀਵਨ ਜਾਂ ਪਰਿਵਾਰ ਦਾ ਜੀਵਨ ਤਬਾਹ ਹੋ ਜਾਂਦਾ ਹੈ। ਕਈ ਵਾਰ ਉਹਦੇ ਰਿਜ਼ਲਟ ਨੇ ਜਿਹੜੇ ਉਹ ਬਾਅਦ ਦੇ ਵਿੱਚ ਸਾਹਮਣੇ ਆਉਂਦੇ ਨੇ। ਬੇਸਿਕਲੀ ਇਹ ਅੱਜ ਦੀ ਗੱਲਬਾਤ ਹੈ, ਇੱਕ crime ਦੀ ਨਾਲ ਸੰਬੰਧਿਤ, ਇੱਕ ਅਪਰਾਧ ਨਾਲ ਸੰਬੰਧਿਤ ਕਹਾਣੀ ਹੀ ਹੈ, ਜੋ ਕਿ ਸੱਚੀ ਹੈ। ਪਟਿਆਲੇ ਸ਼ਹਿਰ ਦੀ ਇਹ ਘਟਨਾ ਹੈ, ਅੱਜ ਤੋਂ ਸਾਲ ਡੇਢ ਸਾਲ ਪੁਰਾਣੀ। ਅਸਲ ਦੇ ਵਿੱਚ ਉੱਥੇ ਜਦੋਂ ਸੈਰ ਕਰਦੇ ਹੋਏ ਸਾਡਾ ਇੱਕ ਮਿੱਤਰ ਬਣ ਜਾਂਦਾ ਹੈ। ਉਹ ਉਮਰ ਦਾ ਸਾਡੇ ਨਾਲ ਉਹਦਾ ਫਰਕ ਹੁੰਦਾ ਹੈ, ਲਗਭਗ ਉਹ 66, 67 ਸਾਲ ਦੇ ਉਹ ਹੁੰਦੇ ਨੇ, ਅੰਕਲ ਹੀ ਹੁੰਦੇ ਨੇ ਸਾਡੇ ਹਿਸਾਬ ਨਾਲ ਤਾਂ। ਤਾਂ ਉਹ ਸਾਡੇ ਨਾਲ ਸੈਰ ਕਰਦਾ ਹੋਇਆ ਮਿੱਤਰ ਬਣ ਜਾਂਦਾ, ਸੁਭਾਅ ਦਾ ਉਹ ਵਧੀਆ ਬੰਦਾ ਹੁੰਦਾ ਹੈ। ਅਤੇ ਕੁਛ ਦਿਨਾਂ ਬਾਅਦ ਸਾਡੀ ਮਿੱਤਰਤਾ ਹਜੇ ਨਵੀਂ ਨਵੀਂ ਹੁੰਦੀ ਹੈ, ਉਹਦਾ ਕਤਲ ਹੋ ਜਾਂਦਾ ਹੈ ਉਸ ਵਿਅਕਤੀ ਦਾ। ਕਤਲ ਵੀ ਉਹਦਾ ਉੱਥੇ ਹੀ ਹੁੰਦਾ ਜਦੋਂ ਉਹ ਸੈਰ ਕਰਨ ਲਈ ਆ ਰਿਹਾ ਹੁੰਦਾ ਹੈ। ਅਤੇ ਬਾਅਦ ਦੇ ਵਿੱਚ ਜਦੋਂ ਮੈਨੂੰ ਇੰਨਾ ਉਹਦੀ ਫੈਮਿਲੀ ਬਾਰੇ ਡੀਪਲੀ ਨੌਲੇਜ ਨਹੀਂ ਸੀ ਪਹਿਲਾਂ, ਡੂੰਘਾਈ ਦੇ ਵਿੱਚ ਪਤਾ ਨਹੀਂ ਸੀ। ਬਾਅਦ ਦੇ ਵਿੱਚ ਜਦ ਮੈਂ ਪਤਾ ਕੀਤਾ ਤਾਂ ਮੈਨੂੰ ਪਤਾ ਲੱਗਿਆ ਵੀ ਇਹ ਜਿਹੜੇ ਅੰਕਲ ਸੀਗੇ, ਇਹ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਕਿ 67 68 ਸਾਲ ਦੇ ਕਰੀਬ ਉਮਰ ਸੀ, ਉਹਨਾਂ ਦੀ ਵਾਈਫ ਹੀ ਉਹਨਾਂ ਦੇ ਕਤਲ ਦਾ ਕਾਰਨ ਬਣਦੀ ਹੈ, ਉਹਨਾਂ ਦੀ ਪਤਨੀ ਹੀ ਉਹਨਾਂ ਦਾ ਕਤਲ ਕਰਾਉਂਦੀ ਹੈ। ਸਾਡੇ ਇੱਕ ਹੋਰ ਸਾਂਝੇ ਮਿੱਤਰ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ ਇਸ ਉਮਰ ਦੇ ਵਿੱਚ ਜਿਹੜੇ ਆਪਣੇ ਅੰਕਲ ਇਹ 67 68 ਸਾਲ ਦੇ ਸੀ, ਇਹਨਾਂ ਦੀ ਮਿਸਿਜ ਵੀ ਮਤਲਬ ਕਿ 60 ਪਲੱਸ ਹੀ ਹੋਊਗੀ, ਇਹ ਉਮਰ ਦੇ ਵਿੱਚ ਵੀ, ਮਤਲਬ ਜਵਾਨੀ ਦੇ ਵਿੱਚ ਤਾਂ ਅਕਸਰ ਸੁਣਿਆ ਵੀ ਐਂ ਪਤਨੀ ਨੇ ਪਤੀ ਦਾ ਕਤਲ ਕਰਾਤਾ ਜਾਂ ਪਤੀ ਨੇ ਪਤਨੀ ਦਾ ਕਤਲ ਕਰਾਤਾ। ਉਹਨੇ ਮੈਨੂੰ ਫਿਰ ਜਿਹੜੀ ਗੱਲ ਦੱਸੀ, ਸੱਚੀ ਗੱਲ, ਜਿਹੜੀ ਬਾਅਦ ਦੇ ਵਿੱਚ ਉਹ ਇਕੱਲੇ ਉਸ ਵਿਅਕਤੀ ਤੋਂ ਹੀ ਨਹੀਂ, ਹੋਰਾਂ ਤੋਂ ਵੀ ਮਤਲਬ ਕਿ ਸਾਰਿਆਂ ਤੋਂ ਪਤਾ ਲੱਗੀ, ਤਾਂ ਉਹ ਬੜੀ ਹੈਰਾਨ ਕਰ ਦੇਣ ਵਾਲੀ ਸੀ। ਹੋਇਆ ਇਹ ਕਿ ਇਸ ਵਿਅਕਤੀ ਦਾ, ਇਸ ਅੰਕਲ ਜੀ ਦਾ 50 ਕੁ ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਸੀਗੇ, ਡਾਈਵੋਰਸ ਹੋ ਜਾਂਦਾ। ਇਹਨਾਂ ਦੀ ਪਹਿਲੀ ਪਤਨੀ ਨਾਲ ਕਿਸੇ ਕਾਰਨ ਕਰਕੇ ਡਾਈਵੋਰਸ ਹੋ ਜਾਂਦਾ ਹੈ। ਮੈਂ ਇੱਕ ਗੱਲ ਇਹ 'ਚ ਸਪਸ਼ਟ ਕਰਨੀ ਚਾਹੁੰਦਾ ਵੀ ਜਿਹੜੇ ਵਿਅਕਤੀ ਸੀ ਬੇਸਿਕਲੀ ਬੜੇ ਵਧੀਆ ਇਨਸਾਨ ਸੀਗੇ, ਪੜ੍ਹੇ ਲਿਖੇ ਤਾਂ ਹੈਗੇ ਸੀ, ਕਿਸੇ ਚੰਗੀ ਪੋਸਟ ਤੋਂ ਰਿਟਾਇਰ ਹੋਏ ਹੋਏ ਸੀ, ਸੈਂਟਰ ਗੌਰਮੈਂਟ ਦੇ ਕਿਸੇ ਮਹਿਕਮੇ ਦੀ ਕਿਸੇ ਚੰਗੀ ਪੋਸਟ ਤੋਂ ਰਿਟਾਇਰ ਹੋਏ ਹੋਏ ਸੀ, ਆਰਥਿਕ ਪੱਖੋਂ ਬਿਲਕੁਲ ਮਤਲਬ ਕਿ ਵੈਲ ਸੈਟਲ ਸੀਗੇ ਅਤੇ ਸਿਆਣੇ ਸੀ, ਗੱਲਬਾਤ ਬੜੀ ਸਿਆਣਪ ਨਾਲ ਕਰਦੇ ਸੀ, ਸੂਝਵਾਨ ਸੀਗੇ, ਕੋਈ ਮਤਲਬ ਫੁਕਰੇ ਵਾਲੀ ਗੱਲ ਜਾਂ ਕੋਈ ਹੋਰ ਮੂਰਖਾਂ ਵਾਲੀ ਗੱਲ ਇਸ ਤਰ੍ਹਾਂ ਦੀ ਕੋਈ ਨਹੀਂ ਸੀ। ਪਰੰਤੂ ਉਹਨਾਂ ਦੇ ਇੱਕ ਇੱਕ ਹੀ ਗਲਤ ਫੈਸਲੇ ਨੇ ਕਿਵੇਂ ਉਹਨਾਂ ਦਾ ਜੀਵਨ ਤਬਾਹ ਕਰਤਾ ਜਾਂ ਮਤਲਬ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਹਦੀ ਆਪਾਂ ਅੱਜ ਗੱਲ ਕਰਨ ਲੱਗੇ ਹਾਂ। ਮੈਂ ਉਹੀ ਪਿਛਲੀ ਗੱਲ ਦੁਬਾਰੇ ਫੇਰ ਜੋੜ ਰਿਹਾ ਕਿ ਲਗਭਗ 50 ਕੁ ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਪਤਨੀ ਨਾਲ ਕਿਸੇ ਕਾਰਨ ਕਰਕੇ ਤਲਾਕ ਹੋ ਜਾਂਦਾ ਹੈ।
ਜਦੋਂ ਇਹਨਾਂ ਦਾ ਤਲਾਕ ਹੋ ਜਾਂਦਾ 50 ਸਾਲ ਦੀ ਉਮਰ ਦੇ ਵਿੱਚ, ਤਾਂ ਇਹਨਾਂ ਦੇ ਉਦੋਂ ਦੋ ਬੱਚੇ ਵੀ ਹੁੰਦੇ ਨੇ। ਉਹ ਜਿਹੜੇ ਦੋ ਬੱਚੇ ਸੀਗੇ, ਉਹਨਾਂ ਨੂੰ ਵੀ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਨਾਲ ਹੀ ਲੈ ਜਾਂਦੀ ਹੈ, ਜਿਹੜੀ ਕਿ ਬਾਅਦ ਦੇ ਵਿੱਚ ਪਤਾ ਲੱਗਿਆ ਸੀ ਕਿ ਕਿਤੇ ਵਿਦੇਸ਼ ਸੈੱਟ ਹੋ ਗਈ ਸੀ, ਕਿਸੇ ਯੂਰਪ ਦੇ ਕਿਸੇ ਦੇਸ਼ ਦੇ ਵਿੱਚ। ਚਲੋ ਖੈਰ, ਇਹ ਅੰਕਲ ਜੀ ਕਿਉਂਕਿ ਕਿਸੇ ਚੰਗੀ ਪੋਸਟ 'ਤੇ ਉਦੋਂ ਜੋਬ ਕਰਦੇ ਸੀ ਅਤੇ ਇਹਨਾਂ ਦਾ ਕਿਸੇ ਗਰੀਬ ਘਰ ਦੀ ਲੜਕੀ ਨਾਲ ਦੁਬਾਰੇ ਵਿਆਹ ਹੋ ਜਾਂਦਾ ਹੈ। ਹੁਣ ਇਹਦੇ 'ਚ ਜੋ ਇੱਕ ਇੰਟਰਸਟਿੰਗ ਗੱਲ ਸੀ ਜਾਂ ਇੱਕ ਮਤਲਬ ਜਿਹੜੀ ਗੱਲ ਅਨਬੈਲੈਂਸ ਸੀ, ਜਿਹੜੀ ਗੱਲ ਬਾਅਦ ਦੇ ਵਿੱਚ ਪੁਆੜੇ ਦੀ ਜੜ੍ਹ ਬਣੀ, ਉਹ ਇਹ ਸੀ ਕਿ ਉਸ ਲੜਕੀ ਦੀ ਉਮਰ ਸ਼ਾਦੀ ਵੇਲੇ ਤਕਰੀਬਨ ਤਕਰੀਬਨ 20-22 ਸਾਲ ਸੀ, ਮੈਕਸੀਮਮ 20 ਜਾਂ 22 ਸਾਲ। ਇਹਨਾਂ ਦੀ ਉਮਰ ਉਦੋਂ 50 ਸਾਲ ਸੀ। ਤਕਰੀਬਨ ਇਹਨਾਂ ਦੀ ਉਮਰ ਦਾ ਜੋ ਫਰਕ ਸੀਗਾ, ਤਕਰੀਬਨ ਉਹ 28-30 ਸਾਲ ਦਾ ਸੀ। ਉਸ ਤੋਂ ਬਾਅਦ ਚਲੋ ਇਹਨਾਂ ਦੇ ਉਹ ਜਿਹੜੀ ਦੂਸਰੀ ਪਤਨੀ ਹੁੰਦੀ ਹੈ 20-22 ਸਾਲ ਵਾਲੀ, ਉਸ ਤੋਂ ਦੋ ਬੱਚੇ ਇਹਨਾਂ ਦੇ ਹੁੰਦੇ ਨੇ, ਬੇਟਾ ਅਤੇ ਬੇਟੀ। ਜ਼ਿੰਦਗੀ ਆਪਣੀ ਜਗ੍ਹਾ ਠੀਕ ਚੱਲ ਰਹੀ ਹੁੰਦੀ ਹੈ ਅਤੇ ਜਿਹੜੀ ਇਹਨਾਂ ਦੀ ਵਾਈਫ ਹੁੰਦੀ ਹੈ, ਹੁਣ ਉਹਦੀ ਉਮਰ ਇਸ ਹਿਸਾਬ ਨਾਲ ਜਦੋਂ ਦੇਖਿਆ ਜਾਵੇ, ਜੇ 20-22 ਸਾਲ ਸੀ, ਹੁਣ 17 ਸਾਲ ਵਿਆਹ ਨੂੰ ਹੋ ਗਏ, ਤਾਂ ਹੁਣ ਉਹ ਤਕਰੀਬਨ 37, 38 ਜਾਂ ਵੱਧ ਤੋਂ ਵੱਧ 39 ਕੁ ਸਾਲ ਦੀ ਹੋਣੇ ਨੇ ਇਹਦਾ ਮਤਲਬ। ਤਾਂ ਉਹ ਕਿਤੇ ਜਿੰਮ ਜੁਆਇਨ ਕਰ ਲੈਂਦੇ ਨੇ ਇਸੇ ਸ਼ਹਿਰ ਦੇ ਵਿੱਚ ਆਪਣੇ ਕਿਤੇ ਜਿੰਮ ਦੇ ਵਿੱਚ ਜਾਣ ਲੱਗ ਜਾਂਦੇ ਨੇ, ਯੂਨੀਸੈਕਸ ਜਿੰਮ ਦੇ ਵਿੱਚ ਜਾਣ ਲੱਗ ਜਾਂਦੇ ਨੇ। ਉੱਥੇ ਉਹਨਾਂ ਦੇ ਕਿਸੇ ਹੋਰ ਕੋਈ ਲੜਕਾ ਜਿੰਮ ਦੇ ਵਿੱਚ ਆ ਰਿਹਾ ਸੀ। ਬੇਸਿਕਲੀ ਉਹ ਥੋੜ੍ਹਾ ਬਹੁਤਾ ਅਪਰਾਧੀ ਮਤਲਬ ਬੈਕਗਰਾਊਂਡ ਨਾਲ, ਕ੍ਰਿਮੀਨਲ ਬੈਕਗਰਾਊਂਡ ਨਾਲ ਸੰਬੰਧਿਤ ਵਿਅਕਤੀ ਹੀ ਸੀ, ਕਿਉਂਕਿ ਉਹਦੇ 'ਤੇ ਵੀ ਕੋਈ ਨਿੱਕਾ ਮੋਟਾ ਕੇਸ ਪਹਿਲਾਂ ਵੀ ਚੱਲ ਰਿਹਾ ਸੀ, ਜਿਵੇਂ ਕਿਸੇ ਚੇਨੀ ਖੋਹਣ ਦਾ, ਚੇਨ ਸਨੈਚਿੰਗ ਵਗੈਰਾ ਜਾਂ ਛੋਟੇ ਮੋਟੇ ਇੱਦਾਂ ਦੇ ਅਪਰਾਧ ਦਾ ਕੋਈ ਕੇਸ ਚੱਲ ਰਿਹਾ ਸੀ। ਅਤੇ ਇਸ ਜਿਹੜੀ ਔਰਤ ਹੈ, ਇਸ ਜਿਹੜਾ ਅਧਿਕਾਰੀ ਸੀ, ਉਹਦੀ ਪਤਨੀ ਨਾਲ ਉਹਦੇ ਰਿਲੇਸ਼ਨ ਬਣ ਜਾਂਦੇ ਨੇ। ਤਾਂ ਉਹ ਬਾਅਦ ਦੇ ਵਿੱਚ ਫੈਸਲਾ ਕਰਦੇ, ਜਦੋਂ ਰਿਲੇਸ਼ਨ ਬਣ ਜਾਂਦੇ ਨੇ ਤਾਂ ਐਕਚੁਅਲੀ ਇਹ ਪਟਿਆਲੇ ਦੇ ਵਿੱਚ ਹੀ ਕੋਈ ਕਮਰਾ ਕਿਰਾਏ 'ਤੇ ਲੈ ਲੈਂਦੇ ਨੇ ਆਪਣੇ ਰਿਲੇਸ਼ਨਾਂ ਨੂੰ ਅੱਗੇ ਵਧਾਉਣ ਲਈ, ਅਤੇ ਉੱਥੇ ਮਿਲਦੇ ਰਹਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਹੜਾ ਮੈਨੂੰ ਪਤਾ ਲੱਗਿਆ ਕਿ ਇਹ ਜਿਹੜੇ ਅੰਕਲ ਜੀ ਸੀਗੇ, ਇਹ ਆਪਣੇ ਟੈਸਟ ਕਰਾਉਂਦੇ ਨੇ, ਸਰੀਰਕ ਟੈਸਟ। ਵੈਸੇ ਜਿੱਦਾਂ ਇਹ ਕਿਉਂਕਿ ਹੈਲਥ ਕੌਨਸ਼ੀਅਸ ਸੀਗੇ, ਸੈਰ ਸ਼ੁਰੂ ਕਰਦੇ ਸੀ ਅਤੇ ਮਾੜਾ ਮੋਟਾ ਹਲਕਾ ਫੁਲਕਾ ਉੱਥੇ ਜਿੰਮ ਬਣੀ ਹੋਈ ਹੈ ਪਾਰਕ ਦੇ ਵਿੱਚ, ਜਿੰਮ ਲਗਾ ਲੈਂਦੇ ਸੀ ਜਾਂ ਹੋਰ ਨਿੱਕੀਆਂ ਮੋਟੀਆਂ ਕਸਰਤਾਂ ਕਰਦੇ ਸੀ, ਜਿਹੜੇ ਬੇਸਿਕਲੀ ਇਹ ਹੈਲਥ ਕੌਨਸ਼ੀਅਸ ਸੀਗੇ। ਤਾਂ ਇਹ ਹੈਲਥ ਕੌਨਸ਼ੀਅਸ ਹੋਣ ਕਰਕੇ ਜਾਂ ਚਲੋ ਅਮੀਰ ਆਦਮੀ ਤਾਂ ਸੀਗੀ, ਠੀਕ ਹੈ, ਕਿਸੇ ਚੰਗੀ ਪੋਸਟ ਤੋਂ ਰਿਟਾਇਰ ਸੀ, ਪੈਸੇ ਵਾਲੇ ਵਿਅਕਤੀ ਸੀ, ਆਪਣੇ ਇਹ ਹਰੇਕ 6 ਮਹੀਨੇ ਬਾਅਦ ਜਾਂ ਸਾਲ ਬਾਅਦ ਟੈਸਟ ਕਰਾਉਂਦੇ ਨੇ, ਵੈਸੇ ਬਾਡੀ ਚੈੱਕਅਪ, ਜਿੱਦਾਂ ਕਿ ਅੱਜ ਕੱਲ੍ਹ ਇੱਕ ਟਰੈਂਡ ਹੀ ਹੈ ਵੀ 50 ਸਾਲ ਤੋਂ ਬਾਅਦ ਹਰੇਕ ਵਿਅਕਤੀ ਨੂੰ ਆਪਣੀ ਬੋਡੀ ਚੈੱਕਅਪ ਕਰਾਉਣੀ ਚਾਹੀਦੀ ਹੈ। ਤਾਂ ਜਦੋਂ ਇਹ ਬੋਡੀ ਚੈੱਕਅਪ ਕਰਾਉਂਦੇ ਨੇ, ਉਦੋਂ ਇਹ ਘਟਨਾ ਤੋਂ ਮਹੀਨਾ 2 ਮਹੀਨੇ ਪਹਿਲਾਂ ਦੀ ਗੱਲ ਹੈ, ਤਾਂ ਇਹਨਾਂ ਦੇ ਸਾਰੇ ਟੈਸਟ ਨੇ ਜਿਹੜੇ ਨੋਰਮਲ ਆਉਂਦੇ ਨੇ। ਇਹ ਖੁਸ਼ੀ ਨਾਲ ਆਪਣੀ ਵਾਈਫ ਨੂੰ ਜਾ ਕੇ ਦੱਸਦੇ ਨੇ ਵੀ ਮੇਰੇ ਤਾਂ ਸਾਰੇ ਟੈਸਟ ਨੋਰਮਲ ਆਏ ਨੇ। ਜਦੋਂ ਮੈਂ ਆਪਣੀ ਟੈਸਟਾਂ ਦੀ ਰਿਪੋਰਟ ਡਾਕਟਰ ਸਾਹਿਬ ਨੂੰ ਦਿਖਾਈ ਤਾਂ ਡਾਕਟਰ ਸਾਹਿਬ ਕਹਿੰਦੇ ਵੀ ਤੂੰ ਤਾਂ 90 ਸਾਲ ਤੱਕ ਤੈਨੂੰ ਕੁਛ ਨਹੀਂ ਹੁੰਦਾ। ਖੁਸ਼ੀ ਖੁਸ਼ੀ ਡਾਕਟਰ ਸਾਹਿਬ ਨੇ ਇਹਨਾਂ ਨੂੰ ਦੱਸਿਆ ਅਤੇ ਇਹਨਾਂ ਨੇ ਆ ਕੇ ਆਪਣੀ ਮਿਸਿਜ ਨੂੰ ਦੱਸਤਾ ਅਤੇ ਮਿਸਿਜ ਨੇ ਫਿਰ ਜਾ ਕੇ ਉਸੇ ਨਾਲ ਆਪਣੇ ਜਿਹੜਾ ਉਹਦਾ ਲਵਰ ਸੀਗਾ, ਜਿਹਦੇ ਨਾਲ ਉਹਦੇ ਰਿਲੇਸ਼ਨ ਸੀ, ਉਹਦੇ ਨਾਲ ਗੱਲ ਕੀਤੀ ਵੀ ਇਹ ਤਾਂ ਹਜੇ 30 ਸਾਲ ਨਹੀਂ ਆਪਣੀ ਜ਼ਿੰਦਗੀ ਤੋਂ ਜਾਂਦਾ ਇਸ ਹਿਸਾਬ ਨਾਲ ਤਾਂ। ਉਹਨਾਂ ਨੇ ਫਿਰ ਫੈਸਲਾ ਕੀਤਾ ਵੀ ਇਹਨੂੰ ਜ਼ਿੰਦਗੀ ਤੋਂ, ਮਤਲਬ ਆਪਣੇ ਰਸਤੇ ਤੋਂ ਹਟਾ ਦਿੱਤਾ ਜਾਵੇ। ਅਤੇ ਉਹ ਲੇਡੀਜ਼ ਨੂੰ, ਉਹਦੀ ਘਰ ਵਾਲੀ ਨੂੰ ਪਤਾ ਹੀ ਹੁੰਦਾ ਉਹਦੀਆਂ ਸਾਰੀਆਂ ਗਤੀਵਿਧੀਆਂ ਦਾ ਵੀ ਦਿਨ 'ਚ ਇਹ ਕਿੱਥੇ ਕਿੱਥੇ ਜਾਂਦਾ ਜਾਂ ਕਿੰਨੇ ਵਜੇ ਉੱਠਦਾ ਹੈ। ਤਾਂ ਉਹ ਉਹਨੂੰ ਕਹਿੰਦੀ ਹੈ ਆਪਣੇ ਪ੍ਰੇਮੀ ਨੂੰ ਵੀ ਤੂੰ ਇੱਕ ਦੋ ਬੰਦੇ ਹੋਰ ਆਪਣੇ ਨਾਲ ਲੈ ਲੈ ਅਤੇ ਤੈਨੂੰ ਮੈਂ ਦੱਸਾਂਗੀ ਵੀ ਇਹਨੂੰ ਕਿੱਥੇ, ਇੱਕ ਕਦੋਂ ਇਹ ਜਾਂਦਾ ਘਰੋਂ ਅਤੇ ਕਦੋਂ ਇਹ ਸਭ ਤੋਂ ਸੇਫ ਜਗ੍ਹਾ ਜਦੋਂ ਇਹਨੂੰ ਮਾਰ ਦੇਣਾ। ਅਸਲ ਦੇ ਵਿੱਚ ਉਹ ਮਾਰਨ ਦਾ ਵੀ ਫੈਸਲਾ ਨਹੀਂ ਕਰਦੇ। ਉਹ ਕਹਿੰਦੀ ਹੈ ਵੀ ਮਾਰਨ ਨਾਲ ਤਾਂ ਗੱਲ ਜ਼ਿਆਦਾ ਵੱਧ ਜਾਂਦੀ ਹੁੰਦੀ ਹੈ, ਪੁਲਿਸ ਦੀ ਜਿਹੜੀ ਤਫਤੀਸ਼ ਹੈ ਜ਼ਿਆਦਾ ਵੱਧ ਜਾਂਦੀ ਹੈ। ਇਹਦੇ ਨਾਲੋਂ ਕਰਿਆ ਇਹ ਜਾਵੇ ਵੀ ਇਹਨੂੰ ਮਤਲਬ ਤੂੰ ਜ਼ਖਮੀ ਕਰ ਦੀਂ। ਜ਼ਖਮੀ ਕਰਨ ਤੋਂ ਬਾਅਦ ਪੁਲਿਸ ਕਿਉਂਕਿ ਜ਼ਖਮੀ ਦੇ ਕੇਸ ਦੇ ਵਿੱਚ ਇੰਨੀ ਤਹਿਕੀਕਾਤ ਨਹੀਂ ਕਰੂਗੀ, ਤਾਂ ਇਹ ਥੋੜ੍ਹੇ ਦਿਨਾਂ ਬਾਅਦ ਹਸਪਤਾਲ 'ਚੋਂ ਘਰੇ ਆ ਜਾਊਗਾ। ਘਰੇ ਫਿਰ ਇਹਦੀ ਮੈਂ ਇਹਨੂੰ ਖਾਣੇ ਖੂਣੇ ਦੇ ਵਿੱਚ ਕੁਛ ਦੇ ਦੂੰਗੀ ਅਤੇ ਮਰ ਜੂਗਾ। ਬਾਅਦ ਦੇ ਵਿੱਚ ਮੈਨੂੰ ਇਹ ਕਹਿਣ ਨੂੰ ਹੋ ਜੂਗਾ ਵੀ ਜੀ ਡਾਕਟਰਾਂ ਦੀ ਅਣਗਹਿਲੀ ਕਰਕੇ ਮਰ ਗਿਆ ਜੀ, ਉਹਨਾਂ ਨੇ ਪੂਰਾ ਇਲਾਜ ਨਹੀਂ ਕੀਤਾ ਜੀ, ਜਾਂ ਇਹ ਮਤਲਬ ਕਿ ਉਹ ਜਿਹੜੀ ਬਿਮਾਰੀ, ਜਿਹੜਾ ਮਤਲਬ ਕਿ ਜ਼ਖਮੀ ਹੋਇਆ ਸੀ ਉਹ ਤੋਂ ਪੂਰੀ ਤਰ੍ਹਾਂ ਕਵਰ ਨਹੀਂ ਕਰ ਸਕਿਆ, ਮਰ ਗਿਆ। ਪਰੰਤੂ ਜਦੋਂ ਉਹ ਜਿਹੜਾ ਮਤਲਬ ਕਿ ਲਵਰ ਹੁੰਦਾ ਹੈ, ਉਹ ਆਪਣੇ ਦੋ ਸਾਥੀਆਂ ਨੂੰ ਹੋਰ ਲੈ ਕੇ ਇਸ ਵਿਅਕਤੀ 'ਤੇ ਕਈ ਦਿਨ ਪਹਿਲਾਂ ਤਾਂ ਰੇਕੀ ਕਰਦਾ ਰਹਿੰਦਾ ਵੀ ਜਦੋਂ ਫੈਸਲਾ ਕਰਦੇ ਨੇ ਜਦੋਂ ਸਵੇਰੇ ਪਾਰਕ ਦੇ ਵਿੱਚ ਸੈਰ ਕਰਨ ਜਾਂਦਾ, ਕਿਉਂਕਿ ਉਸ ਸਮੇਂ ਹਨੇਰਾ ਹੁੰਦਾ ਹੈ ਅਤੇ ਉਹ ਜਿਹੜੀ ਸੜਕ ਸੀ ਉਹ ਇੱਕ ਜਗ੍ਹਾ ਤੋਂ ਸੁੰਨਸਾਨ ਵੀ ਸੀ, ਵੀ ਉੱਥੇ ਜਾ ਕੇ ਇਹਦੇ 'ਤੇ ਹਮਲਾ ਕੀਤਾ ਜਾਵੇ ਅਤੇ ਇਹਨੂੰ ਜ਼ਖਮੀ ਕਰ ਦਿੱਤਾ ਜਾਵੇ। 2-3 ਦਿਨ ਤਾਂ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਕਿਉਂਕਿ ਉਹਦੇ ਨਾਲ ਕੋਈ ਹੋਰ ਹੁੰਦਾ ਜਾਂ ਸਾਹਮਣੇ ਜਦੋਂ ਹਮਲਾ ਕਰਨ ਲੱਗਦੇ ਨੇ ਸਾਹਮਣੇ ਤੋਂ ਕੋਈ ਹੋਰ ਆ ਜਾਂਦਾ ਅਤੇ ਉਹ ਨਹੀਂ ਕਰਦੇ ਹੈਗੇ। ਇੱਕ ਦਿਨ ਉਹਨਾਂ ਨੂੰ ਸਾਰੀਆਂ ਲੱਗੀਆਂ ਵੀ ਸਥਿਤੀਆਂ ਅੱਜ ਪਰਿਸਥਿਤੀਆਂ ਅਨੁਕੂਲ ਨੇ ਅਤੇ ਉਹ ਉਹਦੇ 'ਤੇ ਹਮਲਾ ਕਰ ਦਿੰਦੇ ਨੇ। ਇੱਕ ਉਹ ਤਿੰਨ ਬੰਦੇ ਹੁੰਦੇ ਨੇ ਉਹ ਤੋਂ, ਕਿਉਂਕਿ ਜਿਹੜਾ ਲਵਰ ਹੁੰਦਾ ਦੋ ਵਿਅਕਤੀਆਂ ਨੂੰ ਹੋਰ ਨਾਲ ਲੈ ਲੈਂਦਾ, ਇੱਕ ਬੰਦਾ ਆ ਕੇ ਉਹਦੇ ਹੱਥ ਫੜ ਲੈਂਦਾ। ਜਦੋਂ ਹੱਥ ਫੜਦਾ ਤਾਂ ਉਹ ਤਾਂ ਮੈਨੇਜਰ ਤਾਂ ਆਪਣੇ ਵੱਲੋਂ ਕਹੀ ਜਾਂਦਾ ਵੀ ਯਾਰ ਮੇਰੇ ਕੋਲ ਕੁਛ ਨਹੀਂ ਹੈਗਾ, ਮੇਰੇ ਕੋਲ ਕੁਛ ਨਹੀਂ ਹੈਗਾ, ਮੋਬਾਇਲ ਹੈ ਮੇਰਾ ਲੈ ਜਾਓ, ਸਵੇਰੇ ਸਵੇਰੇ ਮੈਂ ਤਾਂ ਸੈਰ ਕਰਨ ਆਇਆ ਸੀ। ਕਿਉਂਕਿ ਉਹ ਸੋਚਦਾ ਵੀ ਇਹ ਕੋਈ ਲੁੱਟ ਖੋਹ ਵਾਲੇ ਨੇ, ਜਿੱਦਾਂ ਆਮ ਤੌਰ 'ਤੇ ਲੁੱਟ ਖੋਹ ਵਾਲੀਆਂ ਵਾਰਦਾਤਾਂ ਹੁੰਦੀਆਂ ਨੇ, ਕਿਉਂਕਿ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੀ ਜਿਹੜੀ ਪਤਨੀ ਹੈ ਉਹਦੇ ਕਿਸੇ ਨਾਲ ਇੱਦਾਂ ਰਿਲੇਸ਼ਨ ਨੇ, ਉਹਨੇ ਵਿਅਕਤੀ ਭੇਜੇ ਹੋਏ ਨੇ। ਤਾਂ ਇੱਕ ਜਣਾ ਉਹਦੇ ਹੱਥ ਫੜਦਾ ਅਤੇ ਦੂਜਾ ਵਿਅਕਤੀ ਉਹਨੂੰ ਗਰਦਨ ਤੋਂ, ਉਹਨਾਂ ਕੋਲ ਦਾਤ ਵਗੈਰਾ ਹੁੰਦੀ ਹੈ ਜਾਂ ਟਾਕੂ ਵਗੈਰਾ ਹੁੰਦਾ, ਉਹਦੇ ਗਰਦਨ ਤੋਂ ਕੱਟ ਦਿੰਦਾ ਅਤੇ ਉੱਥੋਂ ਉਹ ਅਲਟੀਮੇਟਲੀ ਉਹ ਉਸ ਜਗ੍ਹਾ ਤੋਂ ਉਹ ਫਰਾਰ ਹੋ ਜਾਂਦੇ ਨੇ।
ਬਾਅਦ ਦੇ ਵਿੱਚ ਉਹ ਉੱਥੇ ਡਿੱਗ ਜਾਂਦਾ ਅਤੇ ਪਿਆ ਰਹਿੰਦਾ। ਜਦੋਂ ਅੱਧੇ ਘੰਟੇ ਦੇ ਬਾਅਦ ਕੋਈ ਵਿਅਕਤੀ ਉੱਥੋਂ ਆਉਂਦੇ ਨੇ, ਹੋਰ ਜਿਹੜੇ ਸੈਰ ਕਰਨ ਵਾਲੇ ਵਿਅਕਤੀ ਵਾਪਸ ਆਉਂਦੇ ਨੇ, ਤਾਂ ਉਹ ਦੇਖ ਕੇ ਜਦੋਂ ਚੁੱਕ ਕੇ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ, ਉਦੋਂ ਤੱਕ ਉਹਦੀ ਵਿਅਕਤੀ ਦੀ ਮੌਤ ਹੋ ਚੁੱਕੀ ਹੁੰਦੀ ਹੈ। ਹੁਣ ਪੁਲਿਸ ਨੂੰ ਇਸ ਕੇਸ ਲੱਭਣ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਿਆ, ਕਿਉਂਕਿ ਪੁਲਿਸ ਦੀਆਂ ਦੋ ਤਿੰਨ ਥਿਊਰੀਆਂ ਸੀ। ਪਹਿਲੀ ਥਿਊਰੀ ਤਾਂ ਇਹ ਸੀ ਵੀ ਜਿਹੜੀ ਇਹਦੀ ਪਹਿਲੀ ਪਤਨੀ ਹੈ, ਜਿਹੜੀ ਕਿਤੇ ਵਿਦੇਸ਼ ਦੇ ਵਿੱਚ ਸੈੱਟ ਹੈ, ਕਿਤੇ ਉਹਨੇ ਤਾਂ ਨਹੀਂ, ਬਾਈ ਦਾ ਵੇ ਉਹਨੇ ਤਾਂ ਨਹੀਂ ਕੁਛ ਕਰਾਇਆ। ਪਰੰਤੂ ਬਹੁਤ ਜਲਦੀ ਹੀ ਪੁਲਿਸ ਨੂੰ ਪਤਾ ਲੱਗ ਗਿਆ ਵੀ ਉਹਦਾ ਤਾਂ ਕੋਈ ਰਿਲੇਸ਼ਨ ਲਿੰਕ ਹੁਣ ਹੈ ਨਹੀਂ ਸੀ। ਉਹ ਤਾਂ ਆਪਣੀ ਜੋ ਉਦੋਂ ਕੋਰਟ ਨੇ ਪੈਸਿਆਂ ਦਾ ਮਤਲਬ ਜਾਂ ਪ੍ਰਾਪਰਟੀ ਦਾ ਸਮਝੌਤਾ ਵਗੈਰਾ ਕਰਾਤਾ ਸੀ ਜਾਂ ਆਦੇਸ਼ ਕਰਤਾ ਸੀ ਕੋਰਟ ਨੇ, ਉਹ ਲੈ ਕੇ ਚਲੀ ਗਈ ਸੀ। ਉਸ ਤੋਂ ਬਾਅਦ ਉਹ ਤਾਂ ਕੋਈ ਲਿੰਕ ਦੇ ਵਿੱਚ ਨਹੀਂ ਹੈ। ਤਾਂ ਜਦੋਂ ਪੁਲਿਸ ਨੂੰ ਵੀ ਪਤਾ ਲੱਗਦਾ ਜਾਂ ਆਮ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਇਹਨਾਂ ਦੀ ਉਮਰ ਦਾ ਇੰਨਾ ਫਰਕ ਸੀ ਕਿ ਇਹ ਜਿਹੜੇ ਅੰਕਲ ਸੀਗੇ ਲਗਭਗ 67-68 ਸਾਲ ਦੇ ਸੀਗੇ ਅਤੇ ਉਹ ਲੇਡੀ ਹੁਣ 38-39 ਸਾਲ ਦੀ, 30 ਸਾਲ ਦੇ ਕਰੀਬ ਫਰਕ ਸੀ। ਤਾਂ ਇੱਕ ਕਾਮਨ ਸੈਂਸ ਵਾਲੀ ਗੱਲ ਹੈ ਕਿ ਹਰੇਕ ਵਿਅਕਤੀ ਦਾ ਜਿਹੜਾ ਮਨ ਹੈ, ਉਹ ਦਿਮਾਗ ਹੈ, ਉਹਦੇ 'ਚ ਘੰਟੀ ਵੱਜਦੀ ਹੈ ਦਿਮਾਗ ਦੇ ਵਿੱਚ। ਤਾਂ ਜਦੋਂ ਉਹ ਥੋੜ੍ਹੀ ਜਿਹੀ ਪੁਲਿਸ ਪੁੱਛਗਿੱਛ ਕਰਦੀ ਹੈ, ਪੁੱਛਗਿੱਛ ਤੋਂ ਵੀ ਪਹਿਲਾਂ ਪੁਲਿਸ ਅਸਲ ਦੇ ਵਿੱਚ ਉਸ ਲੇਡੀ ਦੀ ਕਾਲ ਡਿਟੇਲ ਕਢਾ ਲੈਂਦੀ ਹੈ। ਜਦੋਂ ਕਾਲ ਡਿਟੇਲ ਕਢਾਉਂਦੀ ਹੈ ਤਾਂ ਉਹਦੇ 'ਚ ਇੱਕੋ ਨੰਬਰ 'ਤੇ ਬਹੁਤ ਵਾਰ ਫੋਨ ਹੋਏ ਹੁੰਦੇ ਨੇ, ਘੰਟਾ ਘੰਟਾ ਰਾਤ ਨੂੰ ਜਾਂ ਇੱਕ ਇੱਕ ਦਿਨ ਦੇ ਵਿੱਚ ਕਈ ਕਈ ਕਾਲਾਂ ਹੋਈਆਂ ਹੁੰਦੀਆਂ, ਜਾਂ ਪਿਛਲੇ ਜਦੋਂ ਇਹ ਘਟਨਾ ਹੁੰਦੀ ਹੈ ਉਸ ਤੋਂ ਪਿਛਲੇ 10-15 ਦਿਨਾਂ ਦੇ ਵਿੱਚ ਸੈਂਕੜੇ ਕਾਲਾਂ ਹੋਈਆਂ ਹੁੰਦੀਆਂ ਨੇ। ਅਤੇ ਉਸ ਤੋਂ ਬਾਅਦ ਵੀ ਜਦੋਂ ਉਹਦੇ 'ਤੇ ਹਮਲਾ ਹੁੰਦਾ ਉਸ ਤੋਂ ਬਾਅਦ ਵੀ ਇਹ ਥੋੜ੍ਹੀ ਜਿਹੀ 10-20 ਸਕਿੰਟ ਦੀ ਗੱਲ ਇਸ ਫੋਨ 'ਤੇ ਹੋਈ ਹੁੰਦੀ ਹੈ, ਕਿਉਂਕਿ ਉਸ ਲੇਡੀ ਨੇ ਅਸਲ ਦੇ ਵਿੱਚ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਵੀ ਘਰੇ ਇਨਫੋਰਮੇਸ਼ਨ ਪਹੁੰਚ ਗਈ ਸੀ ਕਿ ਵੀ ਇੱਦਾਂ ਤੇਰੇ ਘਰ ਵਾਲੇ 'ਤੇ ਹਮਲਾ ਹੋ ਗਿਆ ਤੇ ਮਰ ਗਿਆ, ਤਾਂ ਇਹਨੇ ਨਾਟਕ ਕਰਦੀ ਕਰਦੀ ਨੇ ਕਿ ਆਪਣੇ ਬਾਥਰੂਮ 'ਚ ਵੜ ਗਈ, ਨਾਲੇ ਰੋਂਦੀ ਰੋਂਦੀ ਨੇ ਉਹਨੂੰ ਕਹਿ ਤਾ ਵੀ ਉਹ ਤਾਂ ਮਰ ਗਿਆ। ਅਤੇ ਪੁਲਿਸ ਜਦੋਂ ਉਹ ਵਿਅਕਤੀ ਨੂੰ ਚੱਕਦੀ ਹੈ, ਚੁੱਕ ਕੇ ਥੋੜ੍ਹੀ ਜਿਹੀ ਉਹ ਤੋਂ ਪੁੱਛਗਿੱਛ ਕਰਦੀ ਹੈ, ਤਾਂ ਉਹ ਬਿਲਕੁਲ ਉਦੋਂ ਵੀ ਮੰਨ ਜਾਂਦਾ ਉਹ ਵੀ ਮੈਂ ਇਹ ਕਤਲ ਕੀਤਾ ਹੈ, ਵੀ ਮੇਰਾ ਤਾਂ ਇਹ ਉਦੇਸ਼ ਸੀਗਾ ਸਾਡਾ। ਅਤੇ ਉਸ ਤੋਂ ਇੱਕ ਜਾਂ ਦੋ ਦਿਨ ਬਾਅਦ ਉਹ ਲੇਡੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜਿਹੜੀ ਕਿ ਅਜੇ ਵੀ ਉਹ ਅਦਾਲਤ ਦੇ ਵਿੱਚ ਕਾਰਵਾਈ ਚੱਲ ਰਹੀ ਹੈ। ਅਤੇ ਮੇਰਾ ਕਹਿਣ ਦਾ ਭਾਵ ਹੈ ਵੀ ਜਦੋਂ ਵੀ ਕੋਈ ਬਹੁਤਾ ਮਿਸਮੈਚ ਹੁੰਦਾ ਹੈ ਜੋੜਿਆਂ ਦੇ ਵਿੱਚ, ਭਾਵੇਂ ਉਹ ਉਮਰ ਦੇ ਲੈਵਲ 'ਤੇ ਹੋਵੇ, ਭਾਵੇਂ ਉਹ ਮੈਂਟਲ ਲੈਵਲ 'ਤੇ ਹੋਵੇ, ਤਾਂ ਐਂਡ ਆਫ ਦਾ ਡੇ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਕਿਸੇ ਇਸ ਤਰ੍ਹਾਂ ਦੇ ਭਿਆਨਕ ਰੂਪ ਦੇ ਵਿੱਚ ਸਾਹਮਣੇ ਆਉਂਦਾ ਜ਼ਿਆਦਾਤਰ ਕੇਸਾਂ ਦੇ ਵਿੱਚ। ਜ਼ਰੂਰੀ ਨਹੀਂ ਵੀ ਉਹ ਭਿਆਨਕ ਰੂਪ ਨਾਲ ਦੀ ਨਾਲ ਹੀ ਸਾਹਮਣੇ ਆ ਜਾਵੇ, ਕਈ ਵਾਰ ਉਹ ਰੂਪ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਹੋਇਆ 17-18 ਸਾਲ ਬਾਅਦ ਸਾਹਮਣੇ ਆਇਆ। ਪਰੰਤੂ ਇੱਥੇ ਇਹ ਵੀ ਇੱਕ ਮੈਂ ਕਹਿਣਾ ਚਾਹਾਂਗਾ, ਦੇਖਣ ਵਾਲੀ ਗੱਲ ਹੈ ਵੀ ਉਹ ਵਿਅਕਤੀ ਸੀ ਜਿਹੜਾ ਸਿਆਣਾ ਸੀ, ਜੇ ਉਹਨੇ ਮਤਲਬ ਉਦੋਂ ਸ਼ਾਦੀ ਕਰਨੀ ਵੀ ਸੀਗੀ 50 ਸਾਲ ਦੀ ਉਮਰ ਦੇ ਵਿੱਚ, ਜੇ ਕੋਈ ਜਦੋਂ ਉਹਦਾ ਤਲਾਕ ਹੋ ਗਿਆ ਸੀ ਤਾਂ ਥੋੜ੍ਹਾ ਜਿਹਾ ਤਾਂ ਉਹਨੂੰ ਮਤਲਬ ਆਪਣੇ ਉਮਰ ਦੇ ਮੈਚ ਦਾ ਖਿਆਲ ਰੱਖਣਾ ਬਣਦਾ ਸੀ, ਜੇ ਉਹ ਮੈਨੂੰ ਲੱਗਦਾ ਨਿੱਜੀ ਤੌਰ 'ਤੇ, ਪਰੰਤੂ ਪਤਾ ਨਹੀਂ ਮੈਨੂੰ ਇਹ ਗੱਲ ਇੱਥੇ ਕਰਨੀ ਚਾਹੀਦੀ ਹੈ ਜਾਂ ਨਹੀਂ। ਜੇ ਇਸ ਤਰ੍ਹਾਂ ਦੇ ਜਿਹੜੇ ਮਿਸਮੈਚ ਨੇ, ਚਾਹੇ ਉਹ ਕਿਸੇ ਉਮਰਾਂ ਦੇ ਨੇ, ਚਾਹੇ ਉਹ ਮੈਂਟਲ ਲੈਵਲ ਦੇ ਨੇ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰੀ ਹੈ, ਕਦੇ ਨਾ ਕਦੇ ਉਹ ਬਹੁਤ ਵੱਡੀਆਂ ਗੰਭੀਰ ਸਮੱਸਿਆਵਾਂ ਦਾ, ਸਮੱਸਿਆ ਕੀ, ਇੱਥੇ ਤਾਂ ਹੁਣ ਜ਼ਿੰਦਗੀਆਂ ਖਰਾਬ ਹੋ ਗਈਆਂ, ਪਰਿਵਾਰ ਬਰਬਾਦ ਹੋ ਗਏ। ਜਿਹੜੇ ਦੋ ਬੱਚੇ ਨੇ ਉਹਨਾਂ 'ਤੇ ਵੀ ਕਿੰਨਾ ਉਸ ਗੱਲ ਦਾ ਅਸਰ ਹੈ ਜਿਹੜੇ ਹੁਣ ਇਸ ਦੂਜੀ ਸ਼ਾਦੀ ਤੋਂ ਸੀਗੇ। ਜਿਹੜਾ ਉਹ ਵਿਅਕਤੀ ਸੀ ਉਹਦੀ ਮੌਤ ਹੋ ਗਈ, ਜਿਹੜੀ ਉਹ ਲੇਡੀਜ਼ ਹੈ ਉਹ ਜੇਲ੍ਹ ਦੇ ਵਿੱਚ ਬੈਠੀ ਹੈ। ਜਿਹੜੇ ਉਹ ਦੋ ਨਾਲ ਦੇ ਸੀਗੇ ਹੋਰ, ਉਹਨੇ ਵਿਅਕਤੀ ਨੇ ਨਾਲ ਆਪਣੇ ਦੋਸਤ ਹਾਇਰ ਕੀਤੇ ਸੀਗੇ ਜਾਂ ਦੋਸਤੀ ਦੇ ਤੌਰ 'ਤੇ ਮਤਲਬ ਕੁਛ ਜਿਵੇਂ ਵੀ ਉਹਨਾਂ ਨੂੰ ਲੈ ਕੇ ਆਏ ਸੀ, ਉਹ ਵੀ ਜੇਲ੍ਹ ਦੇ ਵਿੱਚ ਬੈਠੇ ਨੇ। ਤਾਂ ਕਿਸੇ ਇੱਕ ਵਿਅਕਤੀ ਦੀ ਇੱਕ ਗਲਤੀ ਕਰਕੇ ਕਿੰਨੇ ਪਰਿਵਾਰ ਜਾਂ ਕਿੰਨੇ ਲੋਕਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਇਹ ਇਸ ਘਟਨਾ ਤੋਂ, ਇਸ ਅਪਰਾਧ ਜਗਤ ਦੇ ਇਸ ਕਿੱਸੇ ਤੋਂ ਇਹ ਸਿੱਖਿਆ ਮਿਲਦੀ ਹੈ। ਤਾਂ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਜਿਹੜੀ ਮੈਂ ਗੱਲ ਕਰੀ ਹੈ ਮਿਸਮੈਚ ਦੀ, ਜਿਹੜਾ ਬਹੁਤ ਜ਼ਿਆਦਾ ਮਿਸਮੈਚ ਹੈ, 100% ਮੈਚ ਤਾਂ ਕਿਤੇ ਨਹੀਂ ਹੁੰਦਾ ਹੁੰਦਾ, ਮਤਲਬ ਉਹਦੀ ਕੋਈ ਹੱਦ ਹੁੰਦੀ ਹੈ ਨਾ। ਇੱਕ ਨੋਰਮਲ ਮੈਚ ਹੁੰਦਾ, ਇੱਕ ਮਤਲਬ ਐਕਸਟਰੀਮਲੀ ਮਿਸਮੈਚ ਹੁੰਦਾ, ਤਾਂ ਉਹਦੇ ਇਹ ਇਸ ਤਰ੍ਹਾਂ ਦੇ ਰਿਜ਼ਲਟ ਜ਼ਿਆਦਾਤਰ ਸਾਹਮਣੇ ਆਉਂਦੇ ਨੇ। ਤੁਸੀਂ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਕਿ ਜਿਹੜਾ ਮੇਰਾ ਇਹ ਵਿਸ਼ਾ ਸੀ, ਜੋ ਮੈਂ ਗੱਲਬਾਤ ਅੱਜ ਕਰੀ ਹੈ, ਕਿ ਇਹ ਬਿਲਕੁਲ ਠੀਕ ਹੈ ਵੀ ਮਿਸਮੈਚ ਦੇ ਇਸ ਤਰ੍ਹਾਂ ਦੇ ਰਿਜ਼ਲਟ ਆਉਂਦੇ ਨੇ। ਅੱਗੇ ਅੱਗੇ ਨੂੰ ਆਪਾਂ ਫੇਰ ਕਿਸੇ ਇਸ ਤਰ੍ਹਾਂ ਦੇ ਹੋਰ ਗੱਲਬਾਤ ਨਾਲ, ਜਿਹੜੀ ਲੌਜੀਕਲ ਟਾਕ ਹੋਵੇ, ਜਿਹੜੀ ਦਲੀਲ ਨਾਲ ਗੱਲ ਹੋਵੇ, ਤੁਹਾਡੇ ਨਾਲ ਫੇਰ ਗੱਲ ਕਰਾਂਗੇ। ਧੰਨਵਾਦ।